ਬਰਥਡੇ ਬੁਆਏ ਆ ਗਏ ਵੀ ਬਰਥਡੇ ਬੁਆਏ ਯਾਰ ਡੈਡੀ ਤੇਰੇ ਦਾ ਜਨਮ ਦਿਨ ਹੈ ਕਹਿੰਦਾ ਕੀ ਲਿਖਾਈਏ ਉਹ ਤਾਂ ਐਂ ਚੱਕ ਲੈ ਮੈਂ ਗੱਡੀਆਂ ਸ਼ਿਕਾਰ ਲੱਗਣਾ ਹੁੰਦਾ ਡੋਲੀ ਵਾਲੀਆਂ ਵੀ ਸੀਜ਼ਨ ਆ ਗਿਆ ਹੁਣ ਜਨਵਰੀ ਫਰਵਰੀ ਦਾ।
ਕੀ ਲਿਖਾਈਏ?
ਇਹ ਕਰੋ ਉਹ ਪਾਠ ਕਰੋ ਮਗਰ ਬੈਠੀਆਂ ਤੁਸੀਂ ਜੇ ਸਹੀ ਸਲਾਮਤ ਜਾਣਾ
ਆੜੀ ਆ ਗਿਆ ਉਹਦੇ।
ਐਦਾਂ ਨਹੀਂ ਮੈਂ ਲੈ ਕੇ ਜਾਊਂ ਤੈਨੂੰ ਨਹੀਂ ਚੜਦੀ
ਇਹਨੇ ਛੱਡ ਦੇਣਾ ਤੁਹਾਨੂੰ ਹਾਂ ਉਹਦੇ ਉਹਨੇ ਨਹੀਂ ਉਹਨੇ ਨਹੀਂ ਜਾਣਾ ਉਹਦੇ ਤਾਂ ਆੜੀ ਆ ਗਏ ਯਾਰ।
ਇਹਦਾ ਆੜੀ ਨੇ
ਉਹਦਾ ਸਾਈਕਲਿੰਗ ਕਰ ਚੱਲਿਆ ਹੁਣ।
ਹਾਂ ਉਹਦਾ ਸਾਈਕਲਿੰਗ ਹਾਂ।
ਉਹਦਾ ਸਾਈਕਲਿੰਗ ਕਰ ਚੱਲਿਆ ਹਾਂ।
ਉਹਦੀ ਉਹਦੀ ਸਾਈਕਲ ਤਾਂ ਉਹ ਖੜੀ ਆ ਦੇਖ ਲੈ ਉਹ
ਸਹੀ ਗੱਲ ਆ ਉਹ ਤੇ ਚੱਕਣੀ ਉਹਦੇ ਵੱਡੇ ਟਾਇਰਾਂ ਵਾਲੀ ਵੱਡੇ ਟਾਇਰਾਂ ਵਾਲੀ ਸਾਈਕਲ ਚੱਕਣੀ ਉਹਨੇ।
ਅਸੀਂ ਚੱਲਦੇ
ਹਾਂ ਉਹ।
ਚਲੋ ਕਰਾ ਮੈਂ ਤੇ ਜੋਤੇ ਆ ਕੇ ਮਗਰ ਤੁਹਾਡੇ। ਬੋਲਿਆ ਵਾਹਿਗੁਰੂ ਕਿਉਂ ਨੰਨੀ? ਜਪਿਆ ਵਾਹਿਗੁਰੂ ਦਾ ਨਾਂ?
ਪੂਰਾ ਟਾਈਮ
ਵਾਹ ਠੀਕ ਆ ਤਾਂ ਹੀ ਡੀਮਾਰਟ ਆ ਗਈ ਤੂੰ ਛੇਤੀ। ਆ ਜਾਓ ਸਰ ਆ ਜਾਓ ਆ ਜਾਓ ਆ ਜਾਓ ਮਕੈਨਿਕ ਜੀ ਆ ਜਾਓ ਆਓ ਚੱਲ ਗਏ ਆਪਾਂ। ਅੱਛਾ ਲਾਈਟਾਂ ਦਿਖਾ ਰਹੇ ਹੋ ਤੁਸੀਂ ਵੀ ਇਹਦੇ ਨਵੀਆਂ ਲਵਾਈਆਂ ਲੱਗਦੀਆਂ।
ਬਸ ਲੋਕ ਤਾਂ ਲੱਗ ਜਾਂਦੀਆਂ
ਉਹੀ ਉਹ
ਇੰਦੌਰ ਆ ਕੇ ਵੀ ਲੁਧਿਆਣੇ ਵਾਲੀਆਂ ਹਰਕਤਾਂ ਨਹੀਂ ਛੱਡੀਆਂ। ਆਉਂਦੇ ਕੋਈ ਸ਼ਾਪਿੰਗਾਂ ਇਹ ਇਹ ਡੀਮਾਰਟ ਵੱਡਾ?
ਮੈਨੂੰ ਲੱਗਦਾ ਥੋੜਾ ਜਿਹਾ
ਆ ਹੌਲੀ ਹੋ ਜਾ ਬਾਹਲੀ ਰਫਤਾਰ ਫੜ ਗਈ। ਉਹ ਯਾਰ ਐਂ ਤਾਂ ਖਾਣ ਪੀਣ ਦਾ ਲੈਣਾ।
ਨਹੀਂ ਮੈਂ ਦੇਖ ਰਹੀ ਹਾਂ ਫਲਾਵਰ ਕਿੰਨੇ ਸੋਹਣੇ ਆ
ਉਹ ਤਾਂ ਐਂ ਚੱਕ ਲੈ ਮੈਂ ਗੱਡੀਆਂ ਸ਼ਿਕਾਰ ਲੱਗਣਾ ਹੁੰਦਾ। ਡੋਲੀ ਵਾਲੀਆਂ ਵੀ ਸੀਜ਼ਨ ਆ ਗਿਆ ਹੁਣ ਜਨਵਰੀ ਫਰਵਰੀ ਦਾ।
ਮਾਮੀ ਖਾਣ ਵਾਲੇ ਸਮਾਨ ਛੱਡ ਕੇ ਸਾਰਿਆਂ ਤੇ ਪਈ ਹੈ।
ਹੂੰ ਹੁਣ ਭਾਂਡਿਆਂ ਟੀਂਡਿਆਂ ਦੀ ਪੈ ਜਾਂਦੀ ਨਾਲ ਸਾਰੇ ਹੈਗੇ ਆ।
ਦੇਖਣ ਚ ਕੀ ਹੱਜ ਜਾਣਾ ਵੀ ਗੁੰਮੜੀ
ਬਸ ਦੇਖ ਲੈ ਚਲੋਗਾ ਹਾਂ
ਹਾਂ ਇਹ ਤਾਂ ਸਾਡੇ ਵੀ ਪਈਆਂ ਸੀ ਡੀਮਾਰਟ ਕਿੰਨਾ ਸੌਫਟ ਆ।
ਹੂੰ ਕਦੇ ਛੱਡ ਵੀ ਦਿਆ ਕਰ ਕੁਛ।
ਡਿਜ਼ਾਈਨ ਸੋਹਣਾ।
ਉਧਰੋਂ।
ਹਾਲੇ ਤੱਕ ਮਾਮੀ ਆਪਾਂ ਖਾਣ ਵਾਲੇ ਸਟੇਸ਼ਨ ਤੇ ਨਹੀਂ ਗਏ ਹੈ
ਗਏ ਨਹੀਂ
ਅਸੀਂ ਤਾਂ ਲੈ ਲੈਣਾ ਖਾਣ ਵਾਲਾ ਉਹ ਦੇ ਅਸੀਂ ਤਾਂ ਇਕੱਠਾ ਕਰ ਲਿਆ ਤੁਹਾਡਾ ਵੀ।
ਲੈ ਲੈ ਵੀ ਲਿਆ।
ਯਾਰ ਅਸੀਂ ਨਹੀਂ ਉਹ ਅਸੀਂ ਤਾਂ ਲੈਣਾ और परी अपन को हाथ में पकड़ के लेके
ਤੁਹਾਡਾ ਵੀ ਲੈ ਲਿਆ ਨਾਲ ਹੀ। ਤੇਰਾ ਤਾਂ ਬਣਦਾ ਤਲਿਆ ਵਿਆ ਇੱਥੇ ਲਿਫਾਫਾ ਨਹੀਂ ਮਿਲਦਾ। ਆਪੋ ਆਪਣੇ ਦੋ ਦੋ ਲਿਫਾਫੇ ਕੱਢ ਕੇ ਹੱਥਾਂ 'ਚ।
ਕੋਈ ਨਾ ਆਪਾਂ ਕੋਟੀ ਇੱਕ ਲਾ ਲਾਂਗੇ। ਇੱਕ ਅਸੀਂ ਚੀਜ਼ ਦੇਖ ਕੇ ਆਏ ਅੱਜ ਦਿਖਾ ਕੇ
ਆ ਐਨਕਾਂ ਲਾ ਯਾਰ ਇਹ ਵਰਸਾਚੀ ਪਈਆਂ।
ਨਾ ਬੱਚਿਆਂ ਵਾਲੀਆਂ।
ਆ ਲਾ। ਕਿਉਂ?
ਆ ਕਿਉਂ
ਦੇਖਿਆ?
ਅਰੇ ਉਹ ਨਾ ਨੱਕ ਤੇ ਟੈਗ ਲਿਆ ਤਾਂ ਮੇਰੇ।
ਜ਼ਬਰਦਸਤ।
ਮੈਂ ਤਾਂ ਉਹ ਸ਼ਾਪ ਤੇ ਜਾਊਂਗੀ ਉਹ ਮਲਕੀਤ ਪਾਪਾ ਵਾਲੀ ਤੇ।
ਜ਼ਬਰ ਅੱਛਾ ਮਲਕੀਤ ਪਾਪਾ ਨੇ ਸ਼ੌਪ ਕਰ ਲਈ ਐਨਕਾਂ ਦੀ? ਹੈ ਹੈ ਨਹੀਂ ਹਾਂ ਮੈਂ ਬਤਾਇਆ ਹੀ ਨਹੀਂ ਯਾਰ ਪਾਰਟੀ ਹੋ ਗਈ ਫਿਰ ਤਾਂ ਪਾਰਟੀ ਹੋ ਗਈ ਬਈ।
हाँ
ਇਹਨਾਂ ਨੂੰ ਮੈਂ ਪਾਰਟੀ ਹੋ ਗਿਆ ਜੋਤੇ ਤੁਸੀਂ ਦੁਕਾਨ ਖੋਲ ਲਈ ਆ ਸਨ ਗਲਾਸਸ ਦੀ।
नहीं तो
ਆ ਦੇ ਆ ਕਹੀ ਜਾਂਦੀ ਆ। ਆ
कौन सी सनग्लासेस बनी
ਆ ਮੇਰੇ ਕੋਲ ਆ ਨਾ ਸੇਮ
ਆ ਦੇ ਕਹਿੰਦੀ ਦੁਕਾਨ ਖੋਲੀ ਆ ਮਲਕੀਤ ਵੀਰੇ ਨੇ।
कौन सी सनग्लासेस?
ਲਓ ਜੀ ਇੱਕ ਲੱਭ ਲੈਣ ਜੀ।
ਮੈਂ ਕਿਚਨ ਵਾਸਤੇ ਦੇਖਿਆ ਹਨਾ ਨਹੀਂ ਸੋਹਣਾ ਸੀ ਨਾ।
ਐਂ ਕਰ ਫਿਰ ਹੁਣੇ ਹੀ ਲੈ ਚੱਲ।
ਸੁਮਨ ਲਗਾ ਲਓ ਨਹੀਂ ਕੋਈ ਨਾ ਜਾਂਦੇ ਹੋਏ ਆ ਮੈਨੂੰ ਬਹੁਤ ਸੋਹਣਾ ਮੈਟ ਲੱਗਿਆ
ਇਹ ਕੀ ਪਤਾ ਵਿਕ ਜਾਣ ਉਦੋਂ ਨੂੰ। ਹੈ ਤਾਂ ਸੋਹਣੇ ਆ। ਹੈ ਸੋਹਣੇ ਆ ਨਾ ਦੀਦਾਰ ਸਿੰਘ? ਤੈਨੂੰ ਲੱਭੀ ਜਾਂਦਾ ਸੀ ਕਿੱਥੇ ਨਾ ਗਏ
ਮੈਂ ਦੇਖਦਾ
ਇੰਦਰ ਇੱਕ ਆ ਦੇਖਿਓ ਇਹ ਕਿਚਨ ਵਾਸਤੇ ਗੱਲਾਂ
ਤੁਰ ਕੇ ਤਾਂ ਦੇਖਣ ਦੇ ਮੈਂ ਵੀ ਅੰਦਰ ਹੀ ਫੜਿਆ ਰੱਖਿਆ। ਨਹੀਂ ਇਹਦਾ ਫਾਇਦਾ ਕੀ ਆ?
ਇੱਕ ਆ ਆ ਰੂਮਾਂ 'ਚ ਰੱਖਣ ਨੂੰ ਸਾਰਿਆਂ 'ਚ ਬੈੱਡ ਦੇ ਮੂੰਹ ਇਹ ਤਾਂ ਰਨਰ ਨੇ।
ਮੈਂ ਕੀ ਪਤਾ ਇਹਦਾ ਕੀ ਫਾਇਦਾ? ਭੱਜਣ ਲੱਗਣਾ ਰਸੋਈ 'ਚ। ਹੈਂ?
ਇੱਕ ਆ ਬੜਾ ਸੋਹਣਾ ਪੀਸ ਜਿਹਾ ਮੈਂ ਨਾਮ ਹੀ ਦਿੱਲੀ ਬੈਠਾ
ਉਹ ਵਾਹ ਜੀ ਵਾਹ ਲੈ ਦਿਖਾਉਣ ਲੱਗ ਗਈ ਕਿਉਂ? ਸੋਹਣਾ ਇੱਥੇ ਹੀ ਲਾ ਦਈਏ ਤੈਨੂੰ ਸੇਲਜ਼ਮੈਨ ਤੇ। ਹੈਂ?
ਆ ਦੇਖਿਓ ਆ ਕਿੱਦਾਂ ਚੱਲ ਕੇ ਮਾੜਾ ਜਿਹਾ। ਦੇਖਿਓ ਅੰਦਰ।
ਇਹ ਪਹਿਲਾਂ ਹੁੰਦਾ ਸੀ, ਇਹਦਾ ਉਹ ਆ ਇਹਨਾਂ ਦਾ ਪੋਚਾ ਲਾਉਂਦੇ ਹੁੰਦੇ ਆ। ਹਨਾ ਵੀ?
ਆਹਾ ਹਾਂ
ਪੋਚੇ ਵਾਲਾ ਆ ਤਾਂ। ਮੁਰਮਰੇ ਜੀ।
ਇਹ ਆਪਾਂ ਮੁੜਦੇ ਹੋਏ ਨੰਨੀ ਯਾਦ ਰੱਖਿਓ ਆਪਾਂ ਚੀਜ਼ਾਂ ਓਏ ਉਹ ਨੰਨੀ ਕਹਿੰਦੀ ਉਹ ਆਪੇ ਰੱਖ ਦਿੰਦੇ ਹੁੰਦੇ ਨੇ
ਰਾਜਾ ਬੇਟਾ ਇਹਨੂੰ ਚੱਕ ਕੇ ਉੱਤੇ ਰੱਖੋ ਨਹੀਂ ਥੱਲੇ ਪਾਉਣਗੇ। ਹਾਏ ਹਾਏ।
ਆਪੇ ਰੱਖ ਦਿੰਦਾ ਆਪਣੇ ਮਾਮੇ ਦੇ ਪੁੱਤ ਰੱਖਣਗੇ
ਕੋਈ ਨਾ ਜਦੋਂ ਬਾਹਰ ਜਾ ਕੇ ਐਂ ਕੰਮ ਕਰਨਾ ਪਿਆ ਨਾ ਤੁਹਾਨੂੰ ਫੇਰ ਪਤਾ ਲੱਗੂਗਾ। ਫੇਰ ਪਤਾ ਲੱਗੂ ਜਦੋਂ ਬਾਹਰ ਜਾ ਕੇ ਤੁਹਾਨੂੰ ਐਂ ਕੰਮ ਕਰਨਾ ਪਿਆ।
ਮੈਂ ਨੰਨੀ ਮੂਹਰੇ ਕਰ ਦੇਣੀ
ਗਲੀਚਾ ਗਲੂਚਾ ਤਾਂ ਨਹੀਂ ਲਾਣਾ ਕੋਈ? ਉਹ ਸੋਹਣੇ। ਲੈ। ਉਹੀ ਚੀਜ਼ਾਂ ਮੁੜ ਮੁੜ ਮੁੜ।
ਆ ਆਪਣੀ ਰੂਮ ਨਾਲ ਆਹ ਰੂਮ ਦਾ ਆਪਣੇ ਆ ਦੇਖੋ। ਹੈਗਾ ਨਾ ਉਹੀ ਕਲਰ
ਹਾਂ ਵਾਹ ਜੀ ਵਾਹ। ਨਹੀਂ ਉਹ ਸੋਹਣੇ ਤੈਨੂੰ ਸੇਲਜ਼ਮੈਨ ਵਧੀਆ ਬਣ ਜਾਏਗੀ ਤੂੰ। ਤੇ ਲਾ ਦਈਏ ਵੇਚਣ ਵੂਚਣ ਤੈਨੂੰ।
ਆ ਆ ਸੋਹਣੇ ਆ।
ਉਹ ਕਿਸੇ ਨੂੰ ਕਹੇ ਦੀ ਇਹਨੂੰ ਇਹ। ਹਾਂ ਨੀਕਰ ਲੈ ਲਈ। ਲੈ।
ਕੋਈ ਕੁਛ ਦੇਖਦਾ ਕੋਈ ਕੁਛ। ਇਹ ਨੀਕਰ ਜਾਂ ਬੂਟ।
ਉਹ ਦਦਾਰ ਤਾਂ ਐ ਲੱਭੀ ਜਾਂਦਾ ਜਿਵੇਂ ਕੱਲ ਪਰਸੋਂ ਰੱਖ ਕੇ ਗਿਆ ਹੁੰਦਾ ਇੱਥੇ ਕੁਛ। ਹੈ ਓਏ।
ਆ ਆ ਦੇਖਿਓ ਆ ਟੈਗ ਆ ਗਿਆ ਮੂੰਹ ਤੇ।
ਸੋਹਣਿਆ ਲੈ ਬਾ ਤੈਨੂੰ ਦਵਾਤੀ ਐਨਕ ਐਨਕ ਕਰਦੀ ਜਾ।
ਅੱਛਾ
ਸੱਚੀ ਬਹੁਤ ਸੋਹਣੀ ਆ ਮਜ਼ਾਕ ਨਹੀਂ ਕਰਦਾ।
ਓਏ 60 ਰੁਪਏ ਦੀ।
ਕਸਟਮਾਈਜ਼ ਬਾਈ ਗੁੱਚੀ
ਲੈ ਲਾ ਫਿਰ। ਫੇਰ ਕੱਲ ਨੂੰ ਨਾ ਮੈਨੂੰ ਕਹੀਂ ਵੀ ਐਨਕਾਂ ਨਹੀਂ ਦਵਾਈਆਂ।
ਦਾ ਰਹਿੰਦੇ ਇੰਦਰ ਆ ਇਹਦੀ ਇਹਦੀ ਸ਼ੇਪ ਕਿੰਨੀ ਸੋਹਣੀ ਹੈ ਨਾ।
ਗੁੱਚੀ ਦੀਆਂ ਉਹ ਤਾਂ ਹੀ ਤਾਂ ਕਹਿਣਾ ਲੈ ਲਾ।
ਲੁੱਚੀ ਦੀ ਲੁੱਚੀ।
ਮੈਂ ਤਾਂ
ਦਦਾਰ ਲੱਭਿਆ ਨੀ ਤੇਰਾ ਨੀਕਰ?
ਇਹ ਤਾਂ ਐ ਜਿਵੇਂ ਰੱਖ ਕੇ ਗਿਆ ਹੁੰਦਾ।
ਨਹੀਂ ਇਹ ਤਾਂ ਐ ਪਰਸੋਂ ਆਪਦੇ ਲਾ ਕੇ ਤਾਂ ਨਹੀਂ ਰੱਖ ਗਏ ਇੱਥੇ ਕੋਈ। ਹੈ ਓਏ?
ਇਦੋਂ ਬਾਅਦ।
ਕੇਕ ਲੈਣਾ ਏ ਓਕੇ ਬਾਈ ਦਾ ਅੱਜ ਹੈਗਾ ਜਨਮ ਦਿਨ ਮਨਾਵਾਂਗੇ। ਸਰਪ੍ਰਾਈਜ਼ ਦਵਾਂਗੇ ਅੱਜ 4-5 ਸਾਲਾਂ ਬਾਅਦੋਂ ਤੇਰੇ ਡੈਡੀ ਦਾ ਜਨਮ ਦਿਨ ਮਨਾਉਣਾ ਦੇਖ ਲੈ।
हम्म ये भी ले लो। पॉप भी ले ले।
ਪੌਪ ਲੈ ਰਾ ਕੇਕ ਦੇਖ ਕਿਹੜਾ ਲੈਣਾ। ਏਡੇ ਏਡੇ ਇਹ ਵੱਡੇ ਨਹੀਂ ਹੈਗੇ।
नहीं ये नहीं है।
ਇਹਦਾ ਕੇਕ ਆਪਣੇ ਟੱਬਰ ਵਾਲਾ ਦਾ ਗਾਹ ਪਾ ਦੇਣਗੇ ਇੰਨੇ ਕੁ ਦਾ ਤਾਂ। ਇਹਦਾ ਕੇਕ ਦੋ ਲੈ ਕੇ ਜਾਣੇ ਬਣੇ ਇਸ ਹਿਸਾਬ ਨਾਲ ਮੈਨੂੰ ਲੱਗਦਾ।
हाँ।
ਹਨਾ?
हम्म ये तो तो इतने बड़े केक
ਇਹ ਵੱਡਾ ਹੈਗਾ ਕੇਕ ਜੀ?
हमारे यहाँ जनता ज़्यादा है पंद्रह लोग। तो दो ले जा बेटा। दो अलग अलग ले जाओ ना फिर। हाँ अलग अलग फ्लेवर में ले जा।
ਹਾਂ ਇਹ ਗੱਲ ਸਹੀ ਆ ਬਾਈ ਦੀ।
हम्म।
ਅੱਡ ਅੱਡ ਫਲੇਵਰ ਚ ਲੈ ਚੱਲਦੇ। ਕਿਹੜਾ ਕਿਹੜਾ ਲੈਣਾ ਹੁਣ ਦੇਖ ਬਈ ਤੂੰ।
एक चॉकलेट ले लेने हैं।
ਹਾਂ।
बटर स्कॉच में। सबसे पहला नंबर पड़ा है कॉर्नर पे नीचे। वो बटर स्कॉच ले लो।
ਹਾਂ ਇਹ ਵੀ ਸੋਹਣਾ ਆ ਵੀ ਸੋਹਣਾ ਹਨਾ।
हाँ। बाकी कुड़ियाँ।
ਹੈਂ?
रोज रोज दे।
ਆਹੋ।
हाँ।
ਇੱਕ ਕੁੜੀਆਂ ਵਾਲਾ ਲੈ ਲੈ ਇੱਕ ਮੁੰਡਿਆਂ ਵਾਲਾ ਲੈ ਲੈ। ਇੱਕ ਆਹ ਲੈ ਲੈਂਦੇ ਆ ਮੇਰੇ ਹਿਸਾਬ ਨਾਲ ਇੱਕ ਉਹ ਲੈ ਲੈਂਦੇ ਆ।
हाँ एक काला लेना। ये दोनों निकाल दो। कौन कौन से?
ਆਹ ਦੇ ਦੋ ਜੀ ਦੋ।
एक ये फर्स्ट वाला और ये।
ਉਧਰੋਂ ਪਹਿਲੇ ਨੰਬਰ ਵਾਲਾ ਇਧਰੋਂ ਦੂਜੇ ਨੰਬਰ ਵਾਲਾ ਜੀ। ਚਲ।
और कोई बम बम तो नहीं ले रहे?
ਨਹੀਂ ਬੰਬ ਤਾਂ ਉਹਨੇ ਆਪੇ ਹੀ ਚਲਾ ਦੇਣੇ ਆ। ਇਹ ਲਿਖਣਾ ਤਾਂ ਹੈਗਾ ਯਾਰ ਲੈ ਲੈ ਲਗਾ ਯਾਰ।
लिखना ना। की लिखाई है?
ਸਾਲਾ ਡੈਡੀ ਤੇਰੇ ਦਾ ਜਨਮ ਦਿਨ ਹੈ ਕਹਿੰਦਾ ਕੀ ਲਿਖਾਈਏ।
ये डैडी का बर्थडे हाँ।
ਹੋਰ ਯਾਰ ਬਾਈ ਇਹ ਹੈਪੀ ਬਰਥਡੇ ਡੈਡ ਲਿਖਦੇ ਆ ਹਨਾ?
है हाँ डैड लिख दो।
ਜੱਕੋ ਦੂਜੇ ਤੇ ਤਾਂ ਰਹਿਣ ਦੇ ਲਿਖਾਉਣ ਨੂੰ ਤਾਂ ਲਿਖਾਉਣਾ।
हालो दूजे से
ਦੂਜੇ ਤੇ ਵੀ ਦੂਜੇ ਤੇ ਵੀ ਲਿਖਦੀ ਬਾਈ ਯਾਰ।
सभी डैड लिखना। हाँ डैड ही लिख दो।
ਹਾਂ। ਜਨਮ ਦਿਨ ਡੈਡੀ ਦਾ ਡੈਡੀ ਲਿਖੂਗਾ ਇਹ। ਦੋ ਹੋਰ ਦੇ ਦੋ ਪਾਰਟੀ ਪੌਪ ਜੀ।
ठीक।
ਬਾਹਲੀ ਬਰਫ਼ ਤਾਂ ਨਹੀਂ ਜੰਮੀ ਕੇਕ ਦੇ ਵਿੱਚ?
नहीं नहीं। तो ये फ्रिज है ना फ्रिज की
ਇਹ ਸਭ ਤੋਂ ਪੁਰਾਣੀ ਦੁਕਾਨ ਆ ਬਾਈ ਉਹਨਾਂ ਕੋਲੇ ਛੋਟੇ ਛੋਟੇ ਹੁੰਦੇ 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 ਜਦੋਂ ਇੱਧਰ ਘਰ ਹੁੰਦਾ ਸੀ।
हाँ। ਅੱਗੇ ਸੀ ਦੁਕਾਨ ਪਹਿਲਾਂ ਇੱਧਰ ਇਹਨਾਂ ਨੇ ਫਿਰ इधर आ जा बेटा।
ਹਾਂ। ਆ ਬਰਥਡੇ ਬੁਆਏ ਆ ਗਏ ਵੀ ਬਰਥਡੇ ਬੁਆਏ। ਕਿੰਨੇ ਸਾਲਾਂ ਦੇ ਹੋ ਗਏ ਜੀ ਫਿਰ ਅੱਜ ਤੁਸੀਂ?
19 ਸਾਲਾਂ ਦੇ।
ਆ ਬਾਤ ਰੇ।
19 ਸਾਲਾਂ ਦੇ ਹੋ ਗਏ।
19 ਸਾਲਾਂ ਦਾ ਗੁਰਦੀਪ ਹੋਇਆ ਨੇ
19 ਸਾਲਾਂ ਦੇ ਜੱਟ ਨੂੰ।
ਹਾਂਜੀ।
ਪੰਜ ਦਿਨ ਪਹਿਲਾਂ ਗੁਰਦੀਪ ਹੋਇਆ 19 ਸਾਲਾਂ ਦਾ।
अच्छा। एक जैसे दिखते
ਹਾਂ।
ਕਿਉਂ ਪਤਾ? ਸਹੀ ਗੱਲ ਆ। ਮੈਂ ਕੱਦੂ ਨੂੰ ਦੇਖ ਕੇ ਬਹੁਤ ਸ਼ੌਕ ਹੋਈ ਅੱਜ। ਕਿਉਂਕਿ ਮੈਂ ਵੀਰੇ ਨੂੰ ਪਟਕੇ ਚ ਦੇ ਇਹ ਅ, ਕਿ- ਕਿੰਨੇ ਸਾਲ ਚ ਦੇ ਆ ਬੰਦ ਕਰ ਦੋ।
ਦੇਖਿਆ ਕਦ ਸੀ ਤੁਸੀਂ?
ਆ ਨਾ ਪਾਇਓ।
2015 ਚ। ਹਾਂ।
ਇੱਥੇ ਇੱਥੇ ਕੱਟਣਾ। ਇੱਥੇ ਕੱਟਣਾ।
ਕੱਲ ਬਾਈ ਵੀ ਨਹੀਂ ਆਣੀ।
ਨਹੀਂ ਉਹ ਉੱਥੇ ਚੱਲਦੇ ਆ।
ਬਸ ਫਿਰ ਆਪ ਹੀ ਝਾੜੂ ਚੱਕ ਸਵੇਰੇ ਮੈਟ ਝਾੜ ਝਾੜ ਕੇ।
ਆ ਜੱਟ ਹਾਥੀ ਤੇ
ਹਾਂ ਵੀ ਸਵੇਰੇ ਕੱਲ ਤੁਹਾਡੀ ਬਾਈ ਨੇ ਨਹੀਂ ਆਉਣਾ।
ਆ ਜਾਓ ਮਾਸੀ। ਆ ਜਾਓ ਮਾਸੀ ਆ ਜਾਓ। ਆ ਜਾਓ ਭੱਜ ਆਓ।
ਦਾਦੀ तो दूर से चलते आती है लगता है गग्गू के लाई है।
आज मेरी माँ को पता ही नहीं चला कि मेरे मुंडे
ਨਹੀਂ ਪਤਾ ਸੀ ਉਹਨਾਂ ਨੂੰ ਪਤਾ ਸੀ ਉਹਨਾਂ ਨੂੰ।
ਮਾਸੀ ਨੂੰ ਤਾਂ ਚਾਅ ਚੜਿਆ ਹੋਇਆ ਇਸ ਵੇਲੇ ਪੂਰਾ ਉਦੋਂ।
आज मेरी माँ को पता ही लग गया कि मेरे ਮੁੰਡੇ ਦਾ ਜਨਮ
ਸਹੀ ਗੱਲ ਆ।
ਮੈਂ वहाँ उतरे तेरे को बैठा थी।
ਮੰਮੀ ਭੁੱਲ ਗਈ ਹੋਣੀ ਆ, ਨਹੀਂ ਤਾਂ ਮੰਮੀ ਤਰੀਕਾ ਯਾਦ ਰੱਖਦੀ ਆ।
ਨਹੀਂ ਯਾਦ ਸੀ ਮਾਸੀ ਜੀ ਨੂੰ।
हाँ, ठीक है ठीक है
ਮੇਰੀਆਂ ਕੀ ਲੋੜ ਨਹੀਂ ਆਏਗੇ।
साहब दादी सुबह बोल दिया था आज आपका जन्मदिन है जब भी
ਹਾਂ।
अच्छा।
सालगिरह है।
ਹਾਂ ਸੱਚੀ ਜਸਵੀਰ ਦੀ ਸਾਲ।
ए बोले थी
दादी आओ।
एक तो ही दो तो ये
ਆ ਜਾਓ ਮਾਸੀ ਆ ਜਾਓ ਇੱਧਰ ਆ ਜਾਓ।
ਹਾਥੀ की तोड़ तो भी गग्गू सरी की हुई
ਇੱਧਰ ਬਹਿ ਜਾ।
झूम झूम के चलते आते
ਹਾਂ। ਬਹਿ ਜਾਓ।
ਜੱਟ ਹਾਥੀ ਤੇ ਗੱਗੂ ਗਿੱਲ।
ਤੁਸੀਂ ਵੀ ਮੰਮੀ ਕੋਲੇ ਬਹਿ ਜਾਓ।
ਤੂੰ ਵੀ ਬਹਿ ਜਾ ਇੱਧਰ ਭੈਣੇ।
मैं बैठा ले आई माँ दास है।
ਕੇਕ ਨਿਕਾਲ ਕੇ ਲੈ ਆਉ।
ਹਾਂ ਲਿਆ ਦੋ ਕੇਕ ਲਿਆਂਦੇ ਆ।
एक तो जब भी है ना।
ਦੋ?
ਹਾਂ ਇੱਕ ਤਾਂ ਛੋਟਾ ਛੋਟੇ ਸੀਗੇ।
ਇਹ ਡੱਬੀ ਐਨੀਵਰਸਰੀ
ਹਾਂ।
ਮੈਂ ਕਿਹਾ ਦੋ ਲਿਆ
ਹੈ।
हाँ एक
ਉਹ ਤਾਂ ਹੀ ਦੋ ਲਿਆਂਦੇ ਆਪਾਂ। ਆਪਾਂ ਤਾਂ ਹੀ ਦੋ ਲਿਆਂਦੇ ਆ।
ਵੀਰਾ ਮਾਈਂਡ ਤਾਂ ਨਹੀਂ ਕਰਦਾ?
ਦੋ ਕੇਕ।
ਬੰਦ ਕਰਿਓ।
ਮਾਈਂਡ ਸਾਡੇ ਨਹੀਂ ਨਹੀਂ ਉਹ ਤਾਂ ਉਹ ਦੋਨਾਂ ਤੇ
ਦੋਨਾਂ
ਉਹ ਹੁਣ
ਕਿੱਥੇ ਲਿਖਿਆ? ਇਹ ਐਵੇਂ ਨਿਕਲ ਕੇ।
ਬਸ ਚੈੱਕ ਹੋ ਗਈ।
Happy birthday
ਓਏ ਆ ਚੱਲਿਆ ਵੀ। ਉਹ ਵਾਹ ਜੀ ਵਾਹ।
आप
Happy birthday
happy birthday to you
happy birthday ਆਲਾ ਜਾ ਚੱਲੇ ਯਾਰ ਫੈਸ ਨਿਕਲ ਗਏ।
ਆ ਚੱਲੇ ਜੀ। ਚੱਲੇ ਨਹੀਂ ਪੋ ਇੰਦੌਰ ਵਾਲੇ ਪਟਾਕੇ ਪਾ ਕੇ
ਆ ਵਾਹ ਜੀ ਵਾਹ। ਉਹ ਵਾਹ ਜੀ ਵਾਹ।
अब आज चाचू अपन ने तो फोड़े नहीं गुरुजी में अकेले ने फोड़े यहाँ पे। इसके बुक है? गुरुजी कल्ले के बुक है।
ਨਦੀਪ ਦੇ
दो दो मोड़ दिए।
कहाँ फोड़े?
ਚਲੋ ਵੀ।
चाचू के
मैंने मना करा था कि इधर नहीं भूलता हूँ।
ਉਹ ਤਾਂ ਪੂਰਾ ਦਾ ਬਹੁਤ ਗਾਹ ਪਾਉਂਦੇ ਆ ਉਹ।
चाचू तो बंदे काटते हैं सीधे।
ਇਹ ਆ ਫੇਰ ਵਧੀਆ ਵਾ ਕਾਗਜ਼ ਜੇ ਹਨਾ ਜੋ ਤੇਰੀ ਰੋਟੀ ਇਹ ਜੇ ਤੇ
ਉਹ ਜਿਹੜੇ ਚ- ਹਾਂ ਸਪਾਰਕਲ ਵਾਲੇ ਬਾਲੇ ਖਿੰਡਦੇ ਆ।
ਇਹ ਤਾਂ ਹਾਂ ਉਹ ਬਾਲੇ ਮਾੜੇ ਆ।
दादी को केक नहीं खिलाया कोई भी है ना?
हम्म।
ਨਹੀਂ ਮਾੜਾ ਇਹ ਤੁਸ ਦੋ।
हाँ यार हाँ।
नहीं मेरी माँ मेरे को तो खिलाया क्यों भी मेरी
फीमेल वाले से खिला दो।
ਚਲੋ ਜੀ।
माँ को तो खिला दे।
ਹਾਂ।
हाँ जिनने पैदा करा मेरे को।
ਹਾਂ ਸਹੀ ਗੱਲ ਆ ਜੀ।
लो ना।
हम्म।
दादी को अच्छा दिखा दे ला।
ਪਲੇਟ ਲਿਆਉਣੀ ਸੀਗੀ
हैं? चॉकलेट है।
ਆ ਲਓ ਨਾ।
ਓਏ ਉਹ ਖਵਾਓ ਯਾਰ
क्या
ਚਾਕਲੇਟ ਆ।
ਉਹ ਖਵਾਓ ਉਹ ਪੋਲਾ ਵਾ।
हाँ ये खिला। आ रे आ हाँ?
ਹਾਂ ਹਾਂ।
अरे
ਇਹ ਹਾਂ ਨਹੀਂ ਨਹੀਂ ਹਾਂ ਸਹੀ ਹੈ ਸਹੀ ਹੈ ਮਾਸੀ।
अरे डर क्यों रहे?
ਹਾਂ ਚਲੋ ਵੀ।
आओ चाचू उधर उधर बना ले।
मैं भी खा
उधर केक खिला दादी।
ਉਹ ਭੈਣੇ ਰਹਿ ਗਈ।
ਭੈਣੇ ਰਹਿ ਗਈ ਭੈਣੇ ਨੂੰ ਵੀ ਖਵਾਓ।
ਉਧਰ ਕੀ ਹੋ ਗਿਆ?
मैंने भी खिलाया था ना।
लो।
मैं करा खिला दिया।
हाँ तो आओ।
अरे खा लिया ना मैं
ਇਧਰ ਇਧਰ ਮੰਮੀ ਨੂੰ ਵੀ ਖਵਾਓ।
लो थोड़ा थोड़ा खा लो। और ले लिए।
ਚਲੋ ਵੀ।
हम्म मैं खाता ही नहीं।
ਚਲੋ ਬਸ ਹੋ ਗਿਆ।
ਹਾਂ ਪਰਮਾਤਮਾ ਲੰਮੀ ਉਮਰ ਕਰੇ।
हम्म।
ਹਾਂ ਭਾਈ
ਹਾਂ
चाचा यार उम्र बड़ा तो लंबी नहीं अच्छी हो जीवन।
ਮਾਂ ਬਾਪ ਨੇ
ਹਾਂ।
बड़ा नहीं हो बोलते अच्छा हो जीवन।
ਹਾਂ।
हाँ वो हो गया।
अच्छा ही है
ਸਹੀ ਗੱਲ।
यहाँ तो जी
जीवन।
जल्दी से जल्दी जीवन ब्लेंडर से ब्लू लेवल पे पहुंच जाए।
लिए और क्या। अरे यहाँ तक अरे हाँ बस यहाँ तक पहुंच गए। क्यों?
ब्लेंडर से ब्लू लेवल पे।
क्यों तो हैं? हाँ हाँ मेरा पिता।
ਹਾਂ।
हाँ I love you पुत्र।
ਜਾਂ ਤੂੰ ਵੀ ਪਾ ਦੇ।
हाँ।
ਚਲੋ ਵੀ ਸਾਰੇ ਉੱਠੋ।
ਜਾ।
हम्म।
ਚਲੋ ਬਈ। ਇੱਧਰ ਉੱਠੋ ਇੱਧਰ ਚਾਚੀ ਚਲੋ ਭਾਬੀ।
ਚਲੋ ਜੀ ਫਿਰ। ਆ ਜਾਓ।
काले क्यों लग रहे इतने?
ਮੰਮੀ ਤੂੰ ਵੀ ਪਾ ਦੇ।
ਐ ਭਾਬੀ ਦੀ ਤਾਂ ਬਣਾ ਦੇ ਚੱਲ।
मेरे पिते ने
ਇਹ ਲੱਗਦਾ ਵਾ।
दादी अड्डा अड्डा ये आ खाओ।
ਤੀਸਰੇ ਸ਼ੌਕ ਕੇ
ਓ ਓ ਓ ਮੜਾ
मेरा क्या?
आ खाओ।
ਹਾਂ ਮੈਂ ਨਹੀਂ ਖਾਂਦਾ।
अरे यार क्या करो?
ਓ ਮੜਾ
ਲਓ ਬਈ।
खाओ यार दादी।
ਓ ਮੜਾ ਓ ਬਸ।
नहीं होंगे स्वाद बस।
ਬੜੀ ਹੈ ਬੜੀ
I love
इसका इसका
ਹੈਲੋ ਨਾ।
ਅਮਰਜੀਤ ਮੈਂ
देख लिया करना।
अमरजीत तो है नहीं थे।
ਮੈਂ ਇਹਨਾਂ ਨੂੰ
मैंने मेरा
ਹਾਂ ਉਧਰ।
ਇੰਦਰਜੀਤ ਕਹਿਣਾ ਸੀ।
ਹਾਂਜੀ ਮਾਸੀ।
हाँ।
ਮੈਂ ਕਿਹਾ ਵੀ ਤੂੰ ਆਇਆ ਅੱਜ ਖੁਸ਼ੀ ਚ ਪੁੱਤ।
ਹਾਂਜੀ। ਨਹੀਂ ਕੋਈ ਗੱਲ ਨਹੀਂ ਮਾਸੀ।
ਪਾ ਲਓ ਭੈਣੇ।
ਕੇਕ।
ਇਹਦਾ ਜ਼ਿਆਦਾ ਹੀ ਹੁੰਦੀ ਆ ਮਾਸੀ ਹੋਰ ਗੱਲ ਕੋਈ ਨਹੀਂ।
ਮਾਸੀ ਜੀ।
ਬੰਦੇ ਦਾ ਕੋਈ ਨਹੀਂ ਭਰੋਸਾ।
हाँ।
ਕਿ ਨਹੀਂ ਜੀ?
ਫੇਰ ਤਾਂ ਖਾ ਲਓ। ਚਲੋ ਇੱਕ ਸਾਡੀ ਫੋਟੋ ਵੀ ਖਿੱਚਣੀ ਹੈ ਇੰਦਰ ਤੁਸੀਂ ਉੱਧਰ ਹੋ ਜਾਓ।
ਇਹਦਾ ਜ਼ਿਆਦਾ
हाँ।
ਆ ਜਾਓ ਬਈ।
ਜ਼ਿਆਦਾ ਰਹਿ ਜਾਂਦੀਆਂ ਬੰਦੇ ਕੋਲ।
नो।
ਬਹਿ ਜਾ ਪਾਣੀ ਹੋਈ ਕੋਈ ਗੱਲ ਨਹੀਂ ਚਲੋ।
ਆ ਜਾ ਬਈ।
ਮੇਰੇ ਨਾਲ ਕੌਣ ਆਇਆ ਕੁਮੜੀ ਆ ਜਾਓ
आजा।
ਲੈ।
ਵੀਰੇ।
ਚਲੋ ਵੀ।
ਜੱਸੇ।
भाई मना कर दिया चाची।
ਅੱਛਾ।